जम्मू कश्मीर में एल ओ सी पर पाकिस्तान की तरफ से भारतीय दो जवानों को शहीद किया गया। शहीद करने के अलावा उनके साथ बर्बरता जो है वो भी अपनाई गई है। इस समय मैं शहीद हुए जवान परमजीत सिंह के गांव पे गांव में पहुंचा हूं। उनके भाई मेरे साथ हैं। आ, सर, ये बताइए, आपको कब पता चला कि आपका भाई शहीद हो गया?
ਦੇਖੋ ਜੀ, ਸਾਨੂੰ ਪਹਿਲੇ ਪ੍ਰਸ਼ਾਸਨ ਵੱਲੋਂ ਉੱਪਰੋਂ ਫੋਨ ਆਇਆ ਸੀ ਘਰ। ਉਹਨਾਂ ਨੇ ਫੋਨ ਕਰਕੇ ਕਿਹਾ ਕਿ ਤੁਹਾਡੇ ਇਸ ਤਰ੍ਹਾਂ ਕਿਸੇ ਵਾਈਫ ਦੀ ਉਹਦੀ ਗੱਲ ਹੋਈ। ਉਹਨਾਂ ਨੇ ਕਿਹਾ ਕਿਸੇ ਗੱਲ ਨਾ ਕਰਾਓ। ਫਿਰ ਉਹਨਾਂ ਕਿਹਾ ਸਰਪੰਚ ਦਾ ਨੰਬਰ ਦਿਓ। ਫਿਰ ਸਾਨੂੰ ਉਦੋਂ ਹੀ ਤਕਰੀਬਨ ਪਤਾ ਲੱਗਾ। ਪਹਿਲਾਂ ਤਾਂ ਇਹੀ ਖਬਰ ਆ ਰਹੀ ਵੀ ਜ਼ਖਮੀ ਆ, ਤੇ ਸਾਨੂੰ ਫਿਰ ਬਾਅਦ ਵਿੱਚ ਉੱਥੇ ਇੱਕ ਸਾਡੀ ਗੱਲ ਹੋਈ, ਉਹਨਾਂ ਨੇ ਸਾਨੂੰ ਕਲੀਅਰ ਕਰਤਾ ਵੀ ਪਰਮਜੀਤ ਸਿੰਘ ਜਿਹੜਾ ਉਹ ਦੇਸ਼ ਬਦਲੇ ਸ਼ਹੀਦ ਹੋ ਚੁੱਕਾ ਵਾ।
परमजीत सिंह जी, कब उन्होंने आर्मी ज्वाइन की थी? उनके परिवार में और कौन कौन हैं सदस्य?
हाँ जी, नाइन्टी फाइव में की थी उन्होंने। उसके परिवार में परमजीत की धर्म पत्नी है, दो बेटियां है, एक बेटा है, माता पिता है, ਦੋ ਅਸੀਂ ਭਾਈ ਹਾਂ। ਸਾਡੀ ਜੁਆਇੰਟ ਫੈਮਿਲੀ ਸੀ। ਇਸ ਕਰਕੇ ਪਰਮਜੀਤ ਮੇਰੇ ਤੋਂ ਛੋਟਾ ਸੀ ਤੇ ਉਦੋਂ ਦੀ ਇਹਨੇ ਜੁਆਇਨ ਕੀਤੀ ਸੀ। ਹੁਣ ਇਹ ਆਪਣਾ ਸੂਬੇਦਾਰ ਰੈਂਕ ਤੇ ਉੱਤੇ ਡਿਊਟੀ ਕਰ ਰਿਹਾ ਸੀ। ਦਸ ਤਰੀਕ ਨੂੰ ਡਿਊਟੀ ਸੀ ਵੀ ਛੁੱਟੀ ਆਊਗਾ, ਫੋਨ ਆਇਆ ਸੀ। ਮੈਂ ਤਾਂ
इससे पहले वो कब घर आए थे और आपकी अगर परिवार की बात कब हुई थी उनके उनके साथ?
ਪਹਿਲੇ ਦੋ ਚਾਰ ਮਹੀਨੇ ਪਹਿਲੇ ਆਏ ਥੇ, ਉਦੋਂ ਮੁੜ ਕੇ ਛੁੱਟੀ ਗਏ ਆ। ਮੈਂ ਅੰਮ੍ਰਿਤਸਰ ਰਹਿੰਦਾ, ਮੇਰੇ ਕੋਲ ਗਿਆ। ਉਦੋਂ ਵੀ ਐਸੇ ਇੱਕ ਸ਼ਹੀਦ ਹੋਇਆ ਸੀ ਜਵਾਨ, ਤੇ ਉਸ जवान के साथ वो आया था, ਤੇ उसको मेरे बात हुई। मैंने उसको बोला ਵੀ ਮੈਂ ਕਿਹਾ ਵੀ ਮਾਹੌਲ ਖਰਾਬ ਆ, ਤੇ ਉਹ ਕਹਿੰਦਾ ਕੋਈ ਗੱਲ ਨਹੀਂ ਆ, ਵੀ ਅਸੀਂ ਆਰਮੀ ਵਾਲੇ ਆ, ਸਾਨੂੰ ਕੋਈ ਕਿਸੇ ਚੀਜ਼ ਦੀ ਇਹੋ ਜਿਹੀ ਪਰਵਾਹ ਨਹੀਂ ਹੁੰਦੀ, ਸਾਡੀ ਡਿਊਟੀ ਆ, ਕੋਈ ਗੱਲ ਨਹੀਂ। ਉਹ ਸਗੋਂ ਸਾਨੂੰ ਉੱਥੋਂ ਹੌਸਲਾ ਦਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ ਆ, ਤੁਸੀਂ ਇੱਥੇ ਬੈਠੇ ਹੋ, ਸਾਨੂੰ ਉੱਥੋਂ ਪਤਾ ਵਾ, ਕੋਈ ਗੱਲ ਨਹੀਂ ਆ। ਉਹ ਬਹੁਤ ਬਹਾਦਰ ਬੰਦਾ ਸੀ।
उसकी शहादत को पूरा देश सलाम कर रहा है, परिवार को भी गर्व है, लेकिन जिस तरीके से पाकिस्तान ने उनके जो शव है उसके साथ जो व्यवहार किया, उसको लेकर परिवार में गुस्सा है कि आप क्या चाहते हैं, सरकार से किस तरह की कार्रवाई होनी चाहिए?
ਦੇਖੋ ਜੀ, ਗੁੱਸਾ ਤੇ ਹੁੰਦਾ ਹੀ ਹੈ। ਸ਼ਹੀਦ ਹੋ ਜਾਣਾ ਕੋਈ ਗੱਲ ਨਹੀਂ ਹੈ। ਸ਼ਹੀਦ ਦੇਸ਼ ਬਦਲੇ ਸ਼ੁਰੂ ਤੋਂ ਹੁੰਦੇ। ਦੇਸ਼ ਸ਼ਹੀਦਾਂ ਦੇ ਸੁਪਨਿਆਂ ਤੇ, ਸ਼ਹੀਦਾਂ ਦੇ ਖੂਨ ਦੇ ਸਿਰ ਤੇ ਇਹ ਦੇਸ਼ ਜੇ ਰੰਗਣਾ ਨਾ, ਇਹਨਾਂ ਸ਼ਹੀਦਾਂ ਦੇ ਖੂਨ ਦੀ ਰੰਗਣਾ ਵਾ, ਲੀਡਰਾਂ ਦੇ ਖੂਨ ਦੀ ਰੰਗਣਾ ਨਹੀਂ ਗੀ। ਜੇ ਆਪਾਂ ਜਾਣੀਏ ਵੀ ਅੱਜ ਦੇਸ਼ ਜਿੰਦਾਬਾਦ ਨ- ਕਰਨ ਵਾਲਿਆਂ ਦਾ ਨਹੀਂ, ਇਹ ਦੇਸ਼ ਸਾਡਾ ਅੱਜ ਖੁਸ਼ਹਾਲ ਆ ਤੇ ਲਾਲ ਖੂਨ ਦੀ ਕਰਕੇ ਖਾਤਰ ਆ। ਬਾਕੀ ਉਹਨਾਂ ਦਾ ਕੰਮ ਹੈ ਸ਼ਹੀਦ ਕਰਨਾ। ਸਾਡੇ ਜਵਾਨ ਵੀ ਉਹਨਾਂ ਦੇ ਕਰਦੇ ਆ। ਅਸੀਂ ਆਪਣਿਆਂ ਨੂੰ ਸ਼ਹੀਦ ਕਹਿੰਦੇ ਆ, ਉਹ ਆਪਣਿਆਂ ਨੂੰ ਸ਼ਹੀਦ ਕਹਿੰਦੇ ਆ। ਸਾਨੂੰ ਇਹ ਵੀ ਸਾਡੀ ਬੋਡੀ ਦੇ ਖਿਲਾਫ ਜੇ ਉਹਨਾਂ ਨੇ ਕੋਈ ਹਰਕਤ ਕੀਤੀ ਆ, ਅਸੀਂ ਪ੍ਰਸ਼ਾਸਨ ਤੋਂ, ਇੰਡੀਆ ਆਰਮੀ ਤੋਂ, ਹਰ ਤੋਂ ਇਹ ਫੋਰ ਕਰਦੇ ਕਿ ਸਾਡੇ ਜਵਾਨਾਂ ਦੇ ਜਿਹੜੇ ਸਰੀਰ ਆ ਪੂਰੇ ਸਾਨੂੰ ਮਿਲਣੇ ਚਾਹੀਦੇ, ਸਾਡਾ ਅੰਗ ਮਿਸ ਨਹੀਂ ਹੋਣਾ ਚਾਹੀਦਾ। ਸਾਨੂੰ ਅੰਗ ਮਿਸ ਹੋਣ ਦਾ ਜਿਹੜਾ ਬਹੁਤ ਜ਼ਿਆਦਾ ਦੁੱਖ ਆ, ਉਹ ਸਾਡੀ ਵੀ ਮੌਤ ਆ, ਸਾਡੇ ਪਿੰਡ ਦੀ ਮੌਤ ਆ, ਹਿੰਦੁਸਤਾਨ ਦੀ ਮੌਤ ਆ ਜੇ ਅੰਗ ਗਾਇਬ ਹੁੰਦੇ ਆ। ਔਰ ਅੰਗ ਨਹੀਂ ਗਾਇਬ ਹੋਣੇ ਚਾਹੀਦੇ, ਜਵਾਨ ਸ਼ਹੀਦ ਹੋ ਜਾਣਾ ਇਸ ਸ਼ਹੀਦ।
परिवार और पूरा गांव नरेंद्र मोदी से क्या आप संदेशा देना चाहते हैं कि ऐसे अगर जवानों के साथ पाकिस्तान करता है तो उनको किस तरह का जवाब देना चाहिए?
देखो जी, ऐसे तो तैसा नरेंद्र मोदी को तो ता करें, नरेंद्र मोदी का कोई भाई शहीद होया होगा। नरेंद्र मोदी का तो ना तो बेटा है ना बेटी है। नरेंद्र मोदी को क्या, नरेंद्र मोदी आर्मी को फुल चैलेंज करे। अगर पाकिस्तान साडी आर्मी में इतना दम है, पाकिस्तान का नाम नहीं मिटा सकते। नरेंद्र मोदी का क्या है? नरेंद्र मोदी तो कला है। नरेंद्र मोदी को तो कहना ही क्या है, हम नरेंद्र मोदी हमारी बात सुनेगा? जे हमारी सुनता है, हम एक होते हैं, नरेंद्र मोदी आपका कोई नहीं है, अगर चाहते हो आर्मी को, अफसरों को फुल आर्डर दो। ਇਹ ਸਾਨੂੰ ਵੀ ਮਾਣ ਹੈ ਅਫਸरों के साथ, ਆਰਮੀ के साथ। ਅਗਰ ਅੱਜ ਪੂਰਾ ਪਰਿਵਾਰ, ਸਾਨੂੰ ਪਤਾ ਹੁੰਦਾ ਸਾਡੇ ਭਾਈ ਨੇ ਜੰਗ ਲੜ ਕੇ ਸ਼ਹੀਦ ਹੋਣਾ, ਅਸੀਂ ਵੀ ਨਾਲ ਜਾਂਦੇ। ਜਦੋਂ ਸਾਨੂੰ ਪਤਾ ਹੀ ਨਹੀਂ ਸਾਡਾ ਭਾਈ ਉੱਥੇ ਕਿਸ ਬਦਲੇ ਮਰਵਾਈ ਜਾਂਦਾ ਆ। ਜਿੰਨੇ ਆਰਮੀ ਦੇ ਵਿੱਚ ਜਿੰਨਾ ਨੁਕਸਾਨ ਸਾਨੂੰ ਪਤਾ ਸਾਡੇ ਜੰਗ 'ਚ ਰੋਜ਼ ਦੇ ਕਿੰਨੇ ਜਵਾਨ ਵਲੇਟ ਕੇ ਆਉਂਦੇ ਆ। ਅੱਜ ਤੱਕ ਪਹਿਲੇ ਸਾਡੇ ਸਰੀਰ ਗਮ ਟੀਵੀ ਤੇ ਆਉਂਦੀ ਹੈ, ਬਹਿਸ ਆਊਗੀ ਚਾਰ ਦਿਨ, ਉਸ ਤੋਂ ਬਾਅਦ ਕੋਈ ਨਹੀਂ। ਅਸੀਂ ਇਹ ਮੰਗ ਕਰਦੇ ਹਾਂ ਇਸ ਚੀਜ਼ ਨੂੰ ਖਤਮ ਕੀਤਾ ਜਾਵੇ, ਜਿਸ ਤਰ੍ਹਾਂ ਵੀ ਆ ਦੋਵੇਂ ਸਰਕਾਰਾਂ ਮਿਲ ਬੈਠ ਕੇ ਜਨਤਾ ਦਾ ਨਾ ਨੁਕਸਾਨ ਕਰਨ। ਇਹ ਦਿਨ ਰਾਤ ਤੁਹਾਡੇ ਨੌਜਵਾਨ ਮਾਵਾਂ ਦੇ ਇਕੱਲੇ ਇਕੱਲੇ ਪੁੱਤ ਜਿਹੜਾ ਬਹੁਤ ਜ਼ਿਆਦਾ ਦੁੱਖਦਾਈ ਆ। ਤੇ ਬਾਕੀ ਸਾਨੂੰ ਉਸ ਸ਼ਹੀਦ ਦੇ ਭਰਾ ਦੇ ਉੱਤੇ ਮਾਣ ਆ, ਪੂਰੇ ਪਿੰਡ ਨੂੰ ਮਾਣ ਆ, ਸਾਨੂੰ ਗੌਰਵ ਵੀ ਆ, ਸਾਡਾ ਭਰਾ ਸ਼ਹੀਦ ਹੋਇਆ ਦੇਸ਼ ਬਦਲੇ, ਉਹਦੇ ਖੂਨ ਦਾ ਜਿਹੜਾ ਰੰਗ ਆ ਉਹ ਚੜੂਗਾ, ਉਹਦਾ ਖੂਨ ਇਹਨਾਂ ਸ਼ਹੀਦਾਂ ਦਾ। ਅਸੀਂ ਇਹ ਚਾਹੁੰਦੇ ਆ ਵੀ ਇਹ ਕਿਸ ਤਰ੍ਹਾਂ ਉਸ ਸਰਕਾਰ ਤੋਂ ਬਦਲਾ ਲਿਆ ਜਾਵੇ, ਸਰਕਾਰਾਂ ਦਾ ਸਰਕਾਰਾਂ ਕਰਾਉਣ ਦੀ ਸਰਕਾਰ ਤੋਂ ਬਦਲਾ, ਪਾਕਿਸਤਾਨ ਤੋਂ ਬਦਲਾ ਲਿਆ ਜਾਵੇ, ਇਹ ਸਾਡੀ ਮੰਗ ਆ।
यह है परमजीत सिंह के भाई। इनका कहना है कि भाई की शहादत पे पूरे गांव को और परिवार को गर्व है, लेकिन गुस्सा सिर्फ यही है कि सरकार को पाकिस्तान को एक ऐसा मुंह तोड़ जवाब देना चाहिए जिससे कि वह दोबारा ऐसी हरकत ना करे। कैमरामैन हरजिंदर सिंह के साथ राजीव शर्मा, एबीपी न्यूज़, तरन तारण।